ਦੋਸਤੋ, ਪੰਜਾਬ ਨੂੰ ਗੁਰੂਆਂ ਦੀ ਧਰਤੀ ਕਰਕੇ ਜਾਣਿਆ ਜਾਂਦਾ ਹੈ, ਪਰ ਪੰਜਾਬ ਦੇ ਵਿੱਚ ਨਿੱਤ ਨਵਾਂ ਕੋਈ ਬਾਬਾ ਪੈਦਾ ਹੁੰਦਾ ਰਹਿੰਦਾ ਹੈ। ਕਈ ਬਾਬੇ ਘੁੰਗਰੂ ਪਾ ਪਾ ਨੱਚਦੇ ਹਨ ਅਤੇ ਕਈ ਬੈਟਰੀਆਂ ਮਾਰਦੇ ਫਿਰਦੇ ਹਨ ਅਤੇ ਕਈ ਆਪਣੇ ਚੇਲਿਆਂ ਨੂੰ ਕਹਿੰਦੇ ਨੇ ਕਿ ਤੁਸੀਂ ਜਾ ਕੇ ਗੋਲ ਗੱਪੇ ਖਾ ਲਓ। ਇਸੇ ਤਰ੍ਹਾਂ ਕਈ ਅਨਪੜ੍ਹ ਲੋਕ, ਕਰਮਕਾਂਡਾਂ ਵਿੱਚ ਫਸੇ ਲੋਕ ਇਹਨਾਂ ਬਾਬਿਆਂ ਕੋਲ ਜਾ ਕੇ ਆਪਣੀ ਅਕਸਰ ਲੁੱਟ ਕਰਵਾਉਂਦੇ ਰਹਿੰਦੇ ਹਨ। ਇਹਨਾਂ ਲੋਕਾਂ ਦੇ ਸਿਰ ਤੇ ਬਾਬੇ ਕਰੋੜਪਤੀ ਬਣ ਜਾਂਦੇ ਹਨ ਅਤੇ ਵੱਡੇ ਵੱਡੇ ਮਹਿਲ ਖੜ੍ਹੇ ਕਰ ਲੈਂਦੇ ਹਨ। ਇਸੇ ਤਰ੍ਹਾਂ ਦੇ ਬਾਬੇ ਦੀ ਆਪਾਂ ਅੱਜ ਗੱਲ ਕਰਾਂਗੇ, ਜਿਹਨੂੰ ਕਿ ਪਿਛਲੇ 10 ਸਾਲਾਂ ਤੋਂ ਫਰਿੱਜ ਦੇ ਵਿੱਚ ਲਾ ਕੇ ਰੱਖਿਆ ਗਿਆ ਹੈ। ਨਾ ਹੀ ਉਸ ਦੇ ਚੇਲੇ ਉਸ ਦਾ ਸੰਸਕਾਰ ਕਰਦੇ ਹਨ ਅਤੇ ਨਾ ਹੀ ਉਸ ਨੂੰ ਕਬਰ ਵਿੱਚ ਦਫਨਾਇਆ ਜਾ ਰਿਹਾ ਹੈ। 10 ਸਾਲ ਪਹਿਲਾਂ ਉਸ ਦੀ ਮੌਤ ਹੋ ਚੁੱਕੀ ਹੈ। ਆਓ ਜਾਣਦੇ ਹਾਂ ਇਸ ਬਾਬੇ ਬਾਰੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਅੱਜ ਆਪਾਂ ਉਸ ਬਾਬੇ ਦੀ ਗੱਲ ਕਰਾਂਗੇ ਜਿਸ ਦੀ ਮੌਤ ਅੱਜ ਤੋਂ 10 ਸਾਲ ਪਹਿਲਾਂ ਹੋ ਚੁੱਕੀ ਹੈ, ਪਰ ਉਸ ਦੇ ਸਰੀਰ ਨੂੰ ਦਫਨਾਉਣ ਜਾਂ ਸੰਸਕਾਰ ਕਰਨ ਦੀ ਬਜਾਏ ਉਸ ਨੂੰ ਫਰਿੱਜ ਵਿੱਚ ਲਾ ਕੇ ਰੱਖਿਆ ਗਿਆ ਹੈ। ਉਹਨਾਂ ਦੇ ਚੇਲਿਆਂ ਦਾ ਮੰਨਣਾ ਹੈ ਕਿ ਸਾਡਾ ਬਾਬਾ ਅਜੇ ਮਰਿਆ ਨਹੀਂ, ਉਹ ਅਜੇ ਜਿਉਂਦਾ ਹੈ ਅਤੇ ਕੁਝ ਦਿਨ ਇਹੋ ਜਿਹਾ ਆਵੇਗਾ ਜਿੱਦਣ ਸਾਡਾ ਬਾਬਾ ਸਮਾਧੀ ਤੋਂ ਉੱਠੇਗਾ ਤੇ ਉਹ ਲੋਕਾਂ ਵਿੱਚ ਵਿਚਰੇਗਾ। ਆਓ ਗੱਲ ਕਰਦੇ ਹਾਂ ਇਸ ਬਾਬੇ ਦੀ। ਜਲੰਧਰ ਦੇ ਨੇੜੇ ਨੂਰ ਮਹਿਲ ਕਸਬੇ ਦੇ ਸੰਤ ਆਸ਼ੂਤੋਸ਼ ਮਹਾਰਾਜ ਬਾਰੇ ਆਪਾਂ ਅੱਜ ਗੱਲ ਕਰਾਂਗੇ। ਉਸ ਦੀ ਕਹਾਣੀ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਕਿਵੇਂ ਬਿਹਾਰ ਤੋਂ ਆਇਆ ਇੱਕ ਪ੍ਰਵਾਸੀ ਮਜ਼ਦੂਰ ਪੰਜਾਬ ਵਿੱਚ ਏਡਾ ਵੱਡਾ ਸੰਤ ਬਣ ਗਿਆ ਅਤੇ ਕਰੋੜਾਂ ਦੀ ਜਾਇਦਾਦ ਬਣਾ ਗਿਆ। ਆਓ ਜਾਣਦੇ ਹਾਂ। ਆਸ਼ੂਤੋਸ਼ ਮਹਾਰਾਜ ਦਾ ਅਸਲੀ ਨਾਮ ਮਹੇਸ਼ ਕੁਮਾਰ ਚਾਹਾ ਹੈ। ਉਸ ਦਾ ਜਨਮ ਬਿਹਾਰ ਦੇ ਮਧੂਬਨੀ ਜ਼ਿਲ੍ਹੇ ਵਿੱਚ ਹੋਇਆ। ਇੱਥੇ ਹੀ ਉਹ ਵੱਡਾ ਹੋਇਆ ਤੇ ਘਰ ਵਾਲਿਆਂ ਨੇ ਉਸ ਦਾ ਵਿਆਹ ਕੀਤਾ। ਵਿਆਹ ਤੋਂ ਬਾਅਦ ਆਸ਼ੂ ਕੁਮਾਰ ਦੇ ਘਰ ਇੱਕ ਲੜਕੇ ਨੇ ਜਨਮ ਲਿਆ, ਜਿਸ ਦਾ ਨਾਮ ਦਲੀਪ ਕੁਮਾਰ ਰੱਖਿਆ ਗਿਆ। ਦਲੀਪ ਕੁਮਾਰ ਦੇ ਜਨਮ ਤੋਂ ਬਾਅਦ ਉਸ ਦੇ ਘਰ ਦੀ ਸਥਿਤੀ ਨਾ ਠੀਕ ਹੋਣ ਕਰਕੇ, ਬਹੁਤ ਪਤਲੀ ਹੋਣ ਕਰਕੇ ਆਸ਼ੂਤੋਸ਼ ਨੂੰ ਆਪਣਾ ਘਰ ਛੱਡਣਾ ਪਿਆ। 1972 ਦੇ ਵਿੱਚ ਆਸ਼ੂਤੋਸ਼ ਨੇ ਆਪਣਾ ਘਰ ਛੱਡ ਦਿੱਤਾ ਅਤੇ ਆਪਣੇ ਘਰਦਿਆਂ ਨਾਲ ਸਾਰੇ ਹੀ ਰਿਸ਼ਤੇ ਤੋੜ ਦਿੱਤੇ। ਉਸ ਦੇ ਘਰ ਦੇ ਅਤੇ ਰਿਸ਼ਤੇਦਾਰ ਇਹ ਸੋਚਣ ਲੱਗ ਗਏ ਕਿ ਆਸ਼ੂਤੋਸ਼ ਜਿਉਂਦਾ ਨਹੀਂ, ਉਹ ਮਰ ਚੁੱਕਾ ਹੈ। ਪਰ ਸਵਾਲ ਉਦੋਂ ਖੜ੍ਹਾ ਹੋ ਗਿਆ ਜਦੋਂ 1999 ਦੇ ਵਿੱਚ ਉਸ ਨੇ ਆਪਣੇ ਪੁੱਤਰ ਦਲੀਪ ਕੁਮਾਰ ਨਾਲ ਸੰਪਰਕ ਕੀਤਾ ਅਤੇ ਉਸ ਵੇਲੇ ਸਾਰੇ ਰਿਸ਼ਤੇਦਾਰਾਂ ਅਤੇ ਘਰ ਵਾਲੇ ਹੈਰਾਨ ਹੋ ਗਏ, ਕਿਉਂਕਿ ਹੁਣ ਉਹ ਆਸ਼ੂਤੋਸ਼ ਮਹਾਰਾਜ ਬਣ ਚੁੱਕਾ ਸੀ। ਆਸ਼ੂਤੋਸ਼ ਦੇ ਪਿੰਡ ਦੇ ਲੋਕ ਅਤੇ ਉਸ ਦੇ ਆਸ-ਪਾਸ ਦੇ ਪਿੰਡਾਂ ਦੇ ਇਲਾਕੇ ਦੇ ਲੋਕ ਇਹ ਗੱਲ ਜਾਣਦੇ ਸੀ ਕਿ ਮਹੇਸ਼ ਕੁਮਾਰ ਹੀ ਆਸ਼ੂਤੋਸ਼ ਮਹਾਰਾਜ ਹੈ। ਆਸ਼ੂਤੋਸ਼ ਵੱਲੋਂ ਆਪਣੇ ਬੇਟੇ ਦਲੀਪ ਕੁਮਾਰ ਨੂੰ ਇੱਕ ਖੱਤ ਭੇਜਿਆ ਗਿਆ, ਜਿਸ ਵਿੱਚ ਉਸ ਨੇ ਲਿਖਿਆ ਕਿ ਮੈਂ ਤੇਰਾ ਪਿਓ ਤੈਨੂੰ ਖੱਤ ਲਿਖ ਰਿਹਾ ਹਾਂ, ਤੂੰ ਵੀ ਇੱਥੇ ਮੇਰੇ ਕੋਲ ਨੂਰ ਮਹਿਲ ਆ ਜਾ। ਖੱਤ ਵਿੱਚ ਆਸ਼ੂਤੋਸ਼ ਨੇ ਆਪਣਾ ਫੋਨ ਨੰਬਰ ਵੀ ਦੱਸਿਆ ਸੀ, ਜਿਸ ਤੇ ਸੰਪਰਕ ਕਰਕੇ ਫਿਰ ਸਾਰਾ ਪਰਿਵਾਰ, ਰਿਸ਼ਤੇਦਾਰ ਆਸ਼ੂਤੋਸ਼ ਨੂੰ ਦਿੱਲੀ ਵਿੱਚ ਜਾ ਕੇ ਮਿਲ ਕੇ ਵੀ ਆਏ ਸਨ। ਇਸ ਤੋਂ ਬਾਅਦ ਆਸ਼ੂਤੋਸ਼ ਅਨੇਕਾਂ ਵਾਰ ਆਪਣੇ ਪੁੱਤਰ ਅਤੇ ਪਰਿਵਾਰ ਨੂੰ ਮਿਲਦਾ ਰਿਹਾ ਅਤੇ ਫੋਨ ਤੇ ਲਗਾਤਾਰ ਉਹਨਾਂ ਨਾਲ ਗੱਲ ਕਰਦਾ ਰਿਹਾ। ਇੱਥੇ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਸੀ ਕਿ ਸਾਲ 1972 ਤੋਂ ਘਰ ਛੱਡਣ ਤੋਂ ਲੈ ਕੇ 1999 ਤੱਕ ਪੂਰੇ 27 ਸਾਲ ਆਸ਼ੂਤੋਸ਼ ਰਿਹਾ ਕਿੱਥੇ ਸੀ? ਇੰਨਾ ਸਮਾਂ ਹੈ ਕਿੱਥੇ ਸੀ? ਤੇ ਪੰਜਾਬ ਦਾ ਐਡਾ ਵੱਡਾ ਸੰਤ ਕਿਵੇਂ ਬਣ ਗਿਆ? ਇਸ ਦੌਰਾਨ ਆਸ਼ੂਤੋਸ਼ ਮਹਾਰਾਜ ਦੇ ਅਜਿਹੇ ਬਹੁਤ ਸਾਰੇ ਖਤਰਨਾਕ ਰਾਜ਼ ਹਨ, ਜਿਨ੍ਹਾਂ ਤੋਂ ਦੁਨੀਆ ਅੱਜ ਤੱਕ ਅਣਜਾਣ ਹੈ। ਪਰ ਕਿਹਾ ਜਾਂਦਾ ਹੈ ਕਿ ਆਸ਼ੂਤੋਸ਼ ਆਪਣੇ ਖਾਸ ਚੇਲਿਆਂ ਨੂੰ ਦੱਸਿਆ ਕਰਦਾ ਸੀ ਕਿ ਮੈਂ ਬਚਪਨ ਤੋਂ ਹੀ ਬ੍ਰਹਮਚਾਰੀ ਹਾਂ, ਮੇਰਾ ਕੋਈ ਆਰ ਪਰਿਵਾਰ, ਪਤਨੀ, ਬੱਚੇ ਨਹੀਂ ਹਨ। ਪਰ ਦੂਜੇ ਪਾਸੇ ਦਲੀਪ ਕੁਮਾਰ ਵੱਲੋਂ ਵੀ ਕਿਹਾ ਗਿਆ ਕਿ ਆਸ਼ੂਤੋਸ਼ ਵੱਲੋਂ ਮੈਨੂੰ ਸਖਤ ਤਾੜਨਾ ਕੀਤੀ ਗਈ ਸੀ ਕਿ ਜਦੋਂ ਤੱਕ ਮੇਰੀ ਮੌਤ ਨਹੀਂ ਹੋ ਜਾਂਦੀ, ਤੂੰ ਕਦੇ ਕਿਸੇ ਨੂੰ ਇਹ ਨਹੀਂ ਦੱਸੇਂਗਾ ਕਿ ਤੂੰ ਮੇਰਾ ਬੇਟਾ ਹੈ। ਅਸਲ ਵਿੱਚ 1972 ਦੇ ਵਿੱਚ ਉਮੇਸ਼ ਕੁਮਾਰ ਉਰਫ ਆਸ਼ੂਤੋਸ਼ ਨੇ ਆਪਣਾ ਜਦੋਂ ਘਰ-ਬਾਰ ਛੱਡਿਆ ਤਾਂ ਉਸਦੇ ਘਰ ਦੀ ਆਰਥਿਕ ਹਾਲਤ ਬਹੁਤ ਮਾੜੀ ਸੀ। ਗਰੀਬੀ ਕਾਰਨ ਉਹ ਹਮੇਸ਼ਾ ਸਦਮੇ ਵਿੱਚ ਰਹਿੰਦਾ ਸੀ। ਘਰ ਛੱਡ ਕੇ ਕੰਮ ਕਰਨ ਲਈ ਅਤੇ ਪੈਸੇ ਕਮਾਉਣ ਲਈ ਆਸ਼ੂਤੋਸ਼ ਸਭ ਤੋਂ ਪਹਿਲਾਂ ਦਿੱਲੀ ਗਿਆ ਅਤੇ ਦਿੱਲੀ ਵਿੱਚ ਲੰਬਾ ਸਮਾਂ ਉਸਨੇ ਮਿਹਨਤ ਮਜ਼ਦੂਰੀ ਕੀਤੀ ਤੇ ਕੁਝ ਸਮਾਂ ਬਾਅਦ ਵਿੱਚ ਵਿਦੇਸ਼ ਵਿੱਚ ਵੀ ਗਿਆ। ਪਰ ਵਿਦੇਸ਼ੋਂ ਵਾਪਸ ਆਉਣ ਤੋਂ ਬਾਅਦ ਹੀ ਆਸ਼ੂਤੋਸ਼ ਨੇ ਆਪਣੇ ਪਰਿਵਾਰ ਨਾਲੋਂ ਸਾਰੇ ਸੰਪਰਕ ਤੋੜ ਲਏ ਤੇ ਰਿਸ਼ਤੇਦਾਰ ਉਸ ਨੂੰ ਮਰਿਆ ਹੋਇਆ ਸਮਝਣ ਲੱਗ ਪਏ। ਆਸ਼ੂਤੋਸ਼ ਦੀ ਪਤਨੀ ਉਸ ਦੇ ਘਰ ਛੱਡ ਜਾਣ ਕਰਕੇ ਸਦਮੇ ਵਿੱਚ ਆ ਗਈ ਅਤੇ ਉਸ ਦੀ ਦਿਮਾਗੀ ਸੰਤੁਲਨ ਵੀ ਗਵਾ ਬੈਠੀ। ਪਰ ਆਸ਼ੂਤੋਸ਼ ਵਿਦੇਸ਼ੋਂ ਆਣ ਕੇ ਪੰਜਾਬ ਵਿੱਚ ਆ ਗਿਆ ਤੇ ਨੂਰ ਮਹਿਲ ਵਿੱਚ ਆਣ ਕੇ ਡੇਰੇ ਲਾਏ, ਜਿੱਥੇ ਆਣ ਕੇ ਉਹ ਇੱਕ ਬਾਬਾ ਬਣ ਗਿਆ ਤੇ ਲੱਖਾਂ ਲੋਕ ਉਹਦੇ ਸਮਰਥਕ ਬਣ ਗਏ। ਆਸ਼ੂਤੋਸ਼ ਦੀ ਮੌਤ ਤੋਂ ਬਾਅਦ ਉਸ ਦੇ ਬੇਟੇ ਦਲੀਪ ਕੁਮਾਰ ਨੇ ਆਸ਼ੂਤੋਸ਼ ਦੇ ਮ੍ਰਿਤਕ ਸਰੀਰ ਨੂੰ ਬਿਹਾਰ ਵਾਪਸ ਲਿਜਾ ਕੇ ਅੰਤਮ ਸੰਸਕਾਰ ਕਰਨ ਦੀ ਮੰਗ ਕੀਤੀ। ਇਸ ਮੰਗ ਦੀ ਸੁਣਵਾਈ ਪਹਿਲਾਂ ਪੰਜਾਬ ਹਾਈ ਕੋਰਟ ਵਿੱਚ ਹੋਈ ਤੇ ਫਿਰ ਬਾਅਦ ਵਿੱਚ ਦਲੀਪ ਕੁਮਾਰ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਵੀ ਗਿਆ। 19 ਜਨਵਰੀ ਸਾਲ 2014 ਨੂੰ ਆਸ਼ੂਤੋਸ਼ ਦੀ ਮੌਤ ਹੋਈ, ਪਰ ਉਸ ਦੇ ਡੇਰੇ ਦੇ ਪ੍ਰਬੰਧਕਾਂ ਤੇ ਚੇਲਿਆਂ ਵੱਲੋਂ ਉਸ ਦੀ ਲਾਸ਼ ਨੂੰ ਇਹ ਕਹਿ ਕੇ ਫਰੀਜ਼ਰ ਵਿੱਚ ਲਗਾ ਦਿੱਤਾ ਜਾਂਦਾ ਕਿ ਆਸ਼ੂਤੋਸ਼ ਅਜੇ ਮਰਿਆ ਨਹੀਂ, ਉਹ ਤਾਂ ਸਮਾਧੀ ਵਿੱਚ ਲੀਨ ਹੈ ਤੇ ਫਿਰ ਉੱਠ ਕੇ ਖੜ੍ਹਾ ਹੋਵੇਗਾ। ਉਸ ਵਕਤ ਆਸ਼ੂਤੋਸ਼ ਦੇ ਨਿੱਜੀ ਡਰਾਈਵਰ ਨੇ ਮੀਡੀਆ ਵਿੱਚ ਇਹ ਬਿਆਨ ਦਿੱਤਾ ਕਿ ਆਸ਼ੂਤੋਸ਼ ਮਹਾਰਾਜ ਦਾ ਮੌਤ ਨਹੀਂ ਹੋਈ, ਉਸ ਦਾ ਕਤਲ ਹੋਇਆ ਹੈ, ਕਿਉਂਕਿ ਨੂਰ ਮਹਿਲ ਵਾਲਾ ਡੇਰਾ ਅਰਬਾਂ ਰੁਪਏ ਦੀ ਸੰਪਤੀ ਹੈ, ਜਿਸ ਕਰਕੇ ਉਸ ਦਾ ਕਿਸੇ ਨੇ ਕਤਲ ਕਰ ਦਿੱਤਾ ਹੈ ਤੇ ਉਸ ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਜਾਵੇ। ਪਰ ਇਹ ਗੱਲ ਪੰਜਾਬ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤਾ।
2014 ਤੋਂ ਲੈ ਕੇ 2025 ਤੱਕ, ਅੱਜ ਤੱਕ ਉਸ ਦੇ ਭਗਤਾਂ ਵੱਲੋਂ ਆਸ਼ੂਤੋਸ਼ ਨੂੰ ਫਰਿੱਜ ਵਿੱਚ ਲਾ ਕੇ ਰੱਖਿਆ ਗਿਆ ਹੈ ਅਤੇ ਨਾ ਹੀ ਉਹ ਸਮਾਧੀ ਤੋਂ ਉੱਠਿਆ ਅਤੇ ਨਾ ਹੀ ਉਸ ਦਾ ਸੰਸਕਾਰ ਕੀਤਾ ਗਿਆ ਹੈ। ਡੇਰੇ ਦੇ ਪ੍ਰਬੰਧਕਾਂ ਵੱਲੋਂ ਜਦੋਂ ਇਹ ਪੁੱਛਿਆ ਜਾਂਦਾ ਹੈ ਕਿ ਮਹਾਰਾਜ ਅਜੇ ਕਿੰਨਾ ਸਮਾਂ ਹੋਰ ਸਮਾਧੀ ਦੇ ਵਿੱਚ ਰਹਿਣਗੇ, ਤਾਂ ਉਹਨਾਂ ਵੱਲੋਂ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ ਜਾਂਦਾ। ਦੋਸਤੋ, 10 ਸਾਲ ਤੋਂ ਬੰਦ ਫਰੀਜ਼ਰ ਵਿੱਚ ਨੂਰ ਮਹਿਲ ਦੇ ਬਾਬੇ ਆਸ਼ੂਤੋਸ਼ ਦੀ ਬਿਹਾਰ ਤੋਂ ਪੰਜਾਬ ਆਣ ਕੇ ਲੱਖਾਂ ਦੀ ਸੰਪਤੀ ਬਣ ਗਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ।